ਜਿੰਨਾ ਵੀ ਲੁੱਟ ਖਾ ਗਏ ਲੀਡਰ, ਜਿੰਨਾ ਵੀ ਲੁੱਟ ਖਾ ਗਏ ਲੀਡਰ, ਆਪਣਾ ਦੇਸ਼ ਹੈ ਰਹਿਣਾ ਪੈਣਾ। ਆਪਣਾ ਦੇਸ਼ ਹੈ ਰਹਿਣਾ ਪੈਣਾ। ਸੱਚੇ ਨੂੰ ਜੇ ਆਖੇਂ ਸੱਚਾ, ਝੂਠੇ ਨੂੰ ਵੀ ਕਹਿਣਾ ਪੈਣਾ। ਸੱਚੇ ਨੂੰ ਜੇ ਆਖੇਂ ਸੱਚਾ, ਝੂਠੇ ਨੂੰ ਵੀ ਕਹਿਣਾ ਪੈਣਾ। ਸੌਹਾਂ ਖਾ ਸੰਵਿਧਾਨ ਦੀਆਂ ਜੋ ਇਸੇ ਦੀ ਦੁਰਵਰਤੋਂ ਕਰਦੇ, ਚੇਤੇ ਰੱਖਣ ਇੱਕ ਨਾ ਇੱਕ ਦਿਨ ਸੀਖਾਂ ਪਿੱਛੇ ਬਹਿਣਾ ਪੈਣਾ। ਚੇਤੇ ਰੱਖਣ ਇੱਕ ਨਾ ਇੱਕ ਦਿਨ ਸੀਖਾਂ ਪਿੱਛੇ ਬਹਿਣਾ ਪੈਣਾ ਹੈ। ਬਣ ਕੇ ਠੇਕੇਦਾਰ ਧਰਮ ਦੇ, ਆਪ ਧਰਮ ਦੀ ਪੁੱਟਦੇ ਮਿੱਟੀ। ਬਣ ਕੇ ਠੇਕੇਦਾਰ ਧਰਮ ਦੇ, ਆਪ ਧਰਮ ਦੀ ਪੁੱਟਦੇ ਮਿੱਟੀ। ਕਬਰਾਂ ਪੁੱਟਣ ਵਾਲਿਓ ਆਖਰ ਇਹਨਾਂ ਵਿੱਚ ਹੀ ਪੈਣਾ ਪੈਣਾ। ਕਬਰਾਂ ਪੁੱਟਣ ਵਾਲਿਓ ਆਖਰ ਇਹਨਾਂ ਵਿੱਚ ਹੀ ਪੈਣਾ ਪੈਣਾ ਹੈ। ਮਾਇਆ ਤੇ ਰੁਤਬੇ ਦੀ ਹੈਂਕੜ, ਕਿੱਲਿਆਂ ਤੇ ਮਹਿਲਾਂ ਦੀ ਆਕੜ। ਮਾਇਆ ਤੇ ਰੁਤਬੇ ਦੀ ਹੈਂਕੜ, ਕਿੱਲਿਆਂ ਤੇ ਮਹਿਲਾਂ ਦੀ ਆਕੜ। ਰੱਬ ਨੂੰ ਚੂਚਾ ਸਮਝੀ ਬੈਠੇ, ਉਸ ਦਾ ਡੰਡਾ ਸਹਿਣਾ ਪੈਣਾ। ਰੱਬ ਨੂੰ ਚੂਚਾ ਸਮਝੀ ਬੈਠੇ, ਉਸ ਦਾ ਡੰਡਾ ਸਹਿਣਾ ਪੈਣਾ। ਲੁੱਟ ਕੇ ਅੰਬਾਰ ਲਗਾ ਲਏ, ਲੁੱਟ ਲੁੱਟ ਕੇ ਅੰਬਾਰ ਲਗਾ ਲਏ, ਝੂਠੇ ਸੱਚੇ ਕੇਸ ਬਣਾ ਲਏ। ਲੁੱਟ ਲੁੱਟ ਕੇ ਅੰਬਾਰ ਲਗਾ ਲਏ, ਝੂਠੇ ਸੱਚੇ ਕੇਸ ਬਣਾ ਲਏ। ਹੋਰਾਂ ਤੇ ਇਲਜ਼ਾਮ ਲਗਾਨਾ, ਆਪਣੇ ਸਿਰ ਵੀ ਧਰਨਾ ਪੈਣਾ। ਹੋਰਾਂ ਤੇ ਇਲਜ਼ਾਮ ਲਗਾਨਾ, ਆਪਣੇ ਸਿਰ ਵੀ ਲੈਣਾ ਪੈਣਾ। ਆਪੇ ਹੀ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਵਨ। ਆਪੇ ਹੀ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਵਨ। ਆਪੇ ਖੁਦ ਨੂੰ ਦੇਵੇਂ ਥਾਪੀ, ਆਪੇ ਖੁਦ ਨੂੰ ਦੇਵੇਂ ਥਾਪੀ, ਜੱਜ ਡਾਢੇ ਨਾ ਖਹਿਣਾ ਪੈਣਾ। ਆਪੇ ਖੁਦ ਨੂੰ ਦੇਵੇਂ ਥਾਪੀ, ਜੱਜ ਡਾਢੇ ਨਾ ਖਹਿਣਾ ਪੈਣਾ। ਜਿੰਨਾ ਲੁੱਟ ਲਿਆ ਖਾ ਲਿਆ ਇਹਨਾਂ, ਆਪਣਾ ਦੇਸ਼ ਹੈ ਰਹਿਣਾ ਪੈਣਾ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ, ਆਬਾਦ ਰਹੋ, ਧੰਨਵਾਦ।